ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ,
ਬੀਜੇਪੀ ਮੁਰਦਾਬਾਦ, ਵਾਅਦਿਆਂ ਤੋਂ ਮੁੱਕਰੀ ਸਰਕਾਰ ਬੀਜੇਪੀ ਮੁਰਦਾਬਾਦ।
ਕਿ ਅੰਡਰਪਾਸ ਤੁਸੀਂ ਹੁਣ ਦੱਸ ਰਹੇ ਆ ਵੀ ਉਹ ਕੈਂਸਲ ਜਿਹੜਾ ਹੋ ਚੁੱਕਾ ਤੇ ਤੁਸੀਂ ਉਹਦਾ ਇੱਕ ਰੋਸ਼ ਵਿਅਕਤ ਗਰੁੱਪਾਂ ਦੇ ਰਾਹੀਂ ਕੀਤਾ ਸੀ, ਤੇ ਇੱਕ ਬੀਜੇਪੀ ਦੇ ਕਾਰਿਆਕਰਤਾ, ਇੱਕ ਆਗੂ ਜਿਹੜੇ ਪੰਕਜ ਚਾਵਲਾ ਜੀ, ਉਹਨਾਂ ਨੇ ਇੱਕ ਵੀਡੀਓ ਵਾਇਰਲ ਕਰਕੇ ਮਤਲਬ ਤੁਹਾਨੂੰ ਸਿੱਧੋ ਸਿੱਧੀ ਕਿਹਾ ਹੈਗਾ ਵੀ ਰਵੀ ਕੁਮਾਰ ਜੀ, ਜਿਹੜੀ ਤੁਸੀਂ ਆਪਣੀ ਜਾਣਕਾਰੀ ਨੂੰ ਦਰੁਸਤ ਕਰੋ ਵੀ ਨੰਗਲ ਖੇੜੇ ਦਾ ਜਿਹੜਾ ਅੰਡਰਪਾਸ ਤਾਂ ਵਾਕਈ ਬਣ ਰਿਹਾ ਵਾ ਤੇ ਕੇਂਦਰੀ ਸੋਮ ਪ੍ਰਕਾਸ਼ ਜੀ ਨੇ ਜਿਹੜਾ ਵਾਅਦਾ ਕੀਤਾ ਉਹ ਕੰਮ ਕਰ ਰਹੇ ਆ। ਇਹ ਪੂਰਾ ਮਾਮਲਾ ਹੈ ਕੀ ਆ ਵੀ ਗੋਬਿੰਦਪੁਰੇ ਦੇ ਲੋਕਾਂ ਨੂੰ ਹੁਣ ਮਤਲਬ ਕੀ ਸੋਮ ਪ੍ਰਕਾਸ਼ ਜੀ ਬੀਜੇਪੀ ਦੇ ਨਾਲ ਕੀ ਦਿੱਕਤ ਕੀ ਆ ਰਹੀ ਆ ਵੀ ਜਿਹੜਾ ਇਹ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਕੀਤਾ ਗਿਆ? ਇਹ ਜ਼ਰਾ ਪੂਰੀ ਗੱਲ ਬਰੀਫ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੱਸੋ।
ਮਾਸੀ ਜੀ, ਗੱਲ ਇਸ ਤਰ੍ਹਾਂ ਹੈ ਜੀ, ਮੈਂ ਬਤੌਰ ਸਾਬਕਾ ਕੌਂਸਲਰ ਗੋਬਿੰਦਪੁਰਾ, ਮੇਰਾ ਇੱਕ ਫਰਜ਼ ਬਣਦਾ ਹੈ ਮੁਹੱਲੇ ਦੀ ਸਮੱਸਿਆ ਦੇ ਪ੍ਰਤੀ ਸਰਕਾਰ ਨੂੰ ਜਾਗਰੂਕ ਕਰਨਾ। ਉਹਦੇ ਵਿੱਚ ਪਹਿਲੀ ਗੱਲ ਤਾਂ ਜਿਹੜੀ ਕੱਲ੍ਹ ਭਾਜਪਾ ਦੇ ਜਿਹੜੇ ਕਾਰਜਕਰਤਾ ਹੈਗੇ ਆ, ਪੰਕਜ ਚਾਵਲਾ ਜੀ, ਹੈ ਤਾਂ ਮੇਰੇ ਬੜੇ ਭਰਾ ਆ ਉਹ, ਤੇ ਮੈਂ ਇਹ ਗੱਲ ਕਰ- ਕਹਿਣਾ ਚਾਹੂੰਗਾ ਵੀ ਪੂਰੀ ਜਾਣਕਾਰੀ ਤੋਂ ਬਿਨਾਂ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਮੈਂ ਚੌਵੀ ਸਾਲ ਤੋਂ ਇਸ ਮੁਹੱਲੇ ਦੀ ਨਿਸਵਾਰਥ ਸੇਵਾ ਕਰ ਰਿਹਾ। ਮੈਂ ਪਹਿਲਾਂ ਪੰਚਾਇਤ ਵਿੱਚ ਵੀ ਰਿਹਾ ਤੇ ਹੁਣ ਮੈਂ ਅਹ, ਕੌਂਸਲਰ ਵੀ ਬਣਿਆ। ਪੂਰਾ ਵੀਡੀਓ ਇੱਕ ਨਾਟਕੀ ਰੂਪ ਦੇ ਵਿੱਚ ਪੇਸ਼ ਕਰਨਾ, ਉਹ ਵੀ ਇਲੈਕਸ਼ਨ ਦੇ ਦੌਰਾਨ, ਸਾਡੇ ਤਾਂ ਜ਼ਖਮ ਅੱਗੇ ਹੀ ਅਹ, ਹਰੇ ਹੈਗੇ ਜੀ। ਕੁਝ ਮਹੀਨੇ ਪਹਿਲਾਂ ਸਾਡੇ ਗੋਬਿੰਦਪੁਰੇ ਅੰਡਰਪਾਸ ਚਾਰ ਸੌ ਉੱਨੀ ਬਟਾ ਵੀਹ ਪੋਲ ਨੰਬਰ ਇਹ ਤੇ ਪਲੱਸ ਖੇੜਾ ਰੋਡ ਫਾਟਕ ਦਾ ਓਵਰਬ੍ਰਿਜ ਦਾ ਜਿਹੜਾ ਉਦਘਾਟਨ ਆ, ਮਾਨਨੀ ਸੋਮ ਪ੍ਰਕਾਸ਼ ਜੀ ਨੇ ਸਟੇਸ਼ਨ ਤੇ, ਜਦੋਂ ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਸਟੇਸ਼ਨ ਦੇ ਨਵੀਂਕਰਨ ਦੇ ਵਿੱਚ ਉਹਨਾਂ ਨੇ ਕੀਤਾ ਕੀਤਾ ਸੀਗਾ, ਲੇਕਿਨ ਇਲੈਕਸ਼ਨ ਆ ਗਏ ਆ। ਇਲੈਕਸ਼ਨ ਦੇ ਦੌਰਾਨ ਹੀ ਕੁਝ ਮਹੀਨੇ, ਇੱਕ ਮਹੀਨਾ ਪਹਿਲੇ ਉਹਨਾਂ ਨੇ ਉਦਘਾਟਨ ਕੀਤਾ। ਬੜਾ ਮਨ ਨੂੰ ਦੁੱਖ ਲੱਗਦਾ ਵੀ ਦਸ ਸਾਲ ਭਾਜਪਾ ਦੀ ਸਰਕਾਰ ਕੇਂਦਰ ਵਿੱਚ ਹੈਗੀ ਆ ਤੇ ਜਿੰਨਾ ਆਪਣਾ ਏਰੀਆ ਇੱਧਰਲਾ ਹੈਗਾ ਸਾਡਾ, ਚਾਹੇ ਉਹ ਬਸੰਤ ਨਗਰ ਆ, ਹਿੰਮਤਪੁਰਾ, ਗੋਬਿੰਦਪੁਰਾ, ਪਾਣੋਕੀ, ਠੱਕਰ ਕੀ, ਪਲੱਸ ਖੇੜਾ, ਨੰਗਲ, ਇਹ ਸਾਰੇ ਜਿੰਨੇ ਵਿਅਕਤੀ ਆ, ਸਾਰੇ ਇਸੇ ਫਾਟਕ ਦੇ ਥਰੂ ਆਪਣੇ ਬਾਜ਼ਾਰ ਨੂੰ ਜਾਂਦੇ ਨੇ। ਪੌਣਾ ਪੌਣਾ ਘੰਟਾ, ਇੱਕ ਇੱਕ ਘੰਟਾ ਸਾਨੂੰ ਉੱਥੇ ਗਰਮੀ ਦੇ ਵਿੱਚ ਖੜਨਾ ਪੈਂਦਾ। ਸਮੱਸਿਆ ਉਦੋਂ ਆਉਂਦੀ ਜਦੋਂ ਕੋਈ ਵਿਅਕਤੀ ਬਿਮਾਰ ਹੁੰਦਾ ਹੈ ਤੇ ਨਾ ਉਹਨਾਂ ਦੀ ਮਜਬੂਰੀ, ਉਹ ਫਾਟਕ ਖੋਲ੍ਹ ਨਹੀਂ ਸਕਦੇ। ਇਹਨਾਂ ਨੂੰ ਇਹ ਜਿਹੜਾ ਕੰਮ ਦਸ ਸਾਲ ਪਹਿਲਾਂ ਕਰਨਾ ਚਾਹੀਦਾ ਸੀਗਾ, ਉਹ ਦਸ ਸਾਲ ਬਾਅਦ ਉਹ ਇਲੈਕਸ਼ਨ ਦੇ ਦੌਰਾਨ ਕੀਤਾ। ਚਲੋ ਅਸੀਂ ਕਹਿੰਦੇ ਉਦੋਂ ਵੀ ਕਰਤਾ, ਲੇਕਿਨ ਹਾਲੇ ਤੱਕ ਕੰਮ ਸ਼ੁਰੂ ਨਹੀਂ ਹੋਇਆ। ਚਲੋ ਅਸੀਂ ਕਹਿੰਦੇ ਕੰਮ ਸ਼ੁਰੂ ਨਹੀਂ ਹੋਇਆ, ਕੰਮ ਹੋ ਜਾਊਗਾ, ਲੇਕਿਨ ਸਾਨੂੰ ਪਤਾ ਲੱਗਾ ਵੀ ਜਿਹੜੇ ਦੋਨੇ ਪ੍ਰੋਜੈਕਟ ਸੀਗੇ ਉਹ ਕੈਂਸਲ ਹੋ ਚੁੱਕੇ ਆ।
ਇਹ ਤੁਹਾਨੂੰ ਕਲੀਅਰ ਹੋ ਚੁੱਕਾ ਵੀ ਕੈਂਸਲ ਹੋ ਗਿਆ?
ਹਾਂਜੀ, ਬਿਲਕੁਲ ਆ, ਅਹ ਇਹਨਾਂ ਦੀਆਂ ਹੀ ਚਿੱਠੀਆਂ ਜਿਹੜੀਆਂ ਇਹਨਾਂ ਨੇ ਪਾਈਆਂ ਸੀਗੀਆਂ ਮਾਨਨੀ ਸੋਮ ਪ੍ਰਕਾਸ਼ ਜੀ ਨੇ, ਉਹ ਸਾਰੀਆਂ ਚਿੱਠੀਆਂ ਮੇਰੇ ਕੋਲ ਆ। ਜਦੋਂ ਜਦੋਂ ਇਹਨਾਂ ਨੇ ਪਾਈਆਂ, ਜਦੋਂ ਜਦੋਂ ਇਹ ਪਾਸ ਹੋਇਆ। ਸਾਨੂੰ ਹੁਣ ਇਹ ਨਹੀਂ ਸਮਝ ਆਉਂਦਾ ਵੀ ਗੋਬਿੰਦਪੁਰੇ ਨਾਲ ਇਹ ਵਿਤਕਰਾ ਕਿਉਂ ਕੀਤਾ ਗਿਆ। ਇੱਕ ਜਿਹੜਾ ਇਹ ਪਾਸ ਹੋਇਆ ਅੰਡਰਪਾਸ, ਜਿਹੜਾ ਥੱਲੇ ਦੀ ਨਿਕਲਣਾ ਸੀ ਇੰਡਸਟਰੀ ਏਰੀਆ ਤੋਂ ਸਾਡੇ ਗੋਬਿੰਦਪੁਰੇ ਨੂੰ, ਵੀ ਉਹ ਕੈਂਸਲ ਕੀਤਾ ਹੋ ਗਿਆ। ਇਹਨਾਂ ਨੂੰ ਜਦੋਂ ਅਸੀਂ, ਇਹਨਾਂ ਦੇ ਜਿਹੜੇ ਲੋਕਲ ਲੀਡਰ ਹੈਗੇ ਸਾਡੇ ਗੋਬਿੰਦਪੁਰੇ ਦੇ, ਜਦੋਂ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਵੀ ਤੁਸੀਂ ਸੋਮ ਪ੍ਰਕਾਸ਼ ਨੂੰ ਜਾ ਕੇ ਪੁੱਛੋ ਵੀ ਇਹ ਕੈਂਸਲ ਹੋ ਗਿਆ। ਮੈਂ ਕਿਹਾ ਤੁਸੀਂ ਸਾਡੇ ਨਾਲ ਚਲੋ। ਉਹ ਕਹਿੰਦੇ ਮੈਂ ਨਹੀਂ ਜਾਣਾ, ਸੋਮ ਪ੍ਰਕਾਸ਼ ਦੀ ਸੋਮ ਪ੍ਰਕਾਸ਼ ਦੀ ਇਲੈਕਸ਼ਨ ਆ, ਵੀ ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ, ਉਹੀ ਤੁਹਾਨੂੰ ਜਵਾਬ ਦੇਣਗੇ।
ਨਹੀਂ, ਇੱਥੇ ਤੁਹਾਨੂੰ ਇਹ ਲੱਗ ਰਿਹਾ ਵਾ ਵੀ ਤੁਸੀਂ ਮਤਲਬ ਜੇ ਆਪ ਪਾਰਟੀ ਦੇ ਵਿੱਚ ਜੁਆਇਨ ਕੀਤਾ ਤੇ ਮੁਹੱਲਾ ਗੋਬਿੰਦਪੁਰੇ ਦੀ ਜਿਹੜੀ ਪੂਰੀ ਦੀ ਪੂਰੀ ਬੈਲਟ ਆ, ਜਿਹਦੇ ਜਿਵੇਂ ਤੁਸੀਂ ਹੁਣ ਪਹਿਲਾਂ ਦੱਸ ਕੇ ਹਟੇ ਆ ਵੀ ਅਸੀਂ ਆਪ ਪਾਰਟੀ ਦੇ ਨਾਲ ਸਾਡਾ ਮੁਹੱਲਾ ਜੁੜਿਆ ਹੋਇਆ, ਲੋਕਾਂ ਦੇ ਕੰਮ ਵਿਕਾਸ ਦੇ ਹੋ ਰਹੇ ਆ, ਵੀ ਤੁਹਾਨੂੰ ਕੀ ਲੱਗਦਾ ਵੀ ਮਤਲਬ ਇਹ ਰਾਜਨੀਤੀ ਦੇ ਕਰਕੇ ਇਸ ਤਰ੍ਹਾਂ ਹੋਇਆ ਵਾ ਵੀ ਜੇ ਤੁਸੀਂ ਪਾਰਟੀ ਨਾ ਛੱਡੀ ਹੁੰਦੀ, ਜੇ ਤੁਸੀਂ ਬੀਜੇਪੀ 'ਚ ਹੀ ਹੁੰਦੇ ਤੇ ਹੋ ਸਕਦਾ ਇਹ ਸਭ ਤੋਂ ਪਹਿਲ ਦੇ ਆਧਾਰ ਤੇ ਇਹ ਕੰਮ ਹੁੰਦਾ?
ਹਾਂਜੀ,
ਤੁਹਾਨੂੰ ਲੱਗਦਾ ਵੀ ਇੱਦਾਂ ਕੁਝ ਹੋਇਆ?
ਇਹ ਜੀ ਇਹਦਾ ਜਵਾਬ ਸੋਮ ਪ੍ਰਕਾਸ਼ ਜੀ ਦੱਸ ਸਕਦੇ ਨੇ ਵੀ ਜਦੋਂ ਵੀ ਕਿਸੇ ਕੰਮ ਦਾ ਉਦਘਾਟਨ ਹੁੰਦਾ ਆ, ਜਿਹੜੀ ਜਾਣਕਾਰੀ ਮੈਨੂੰ ਆ, ਉਦਘਾਟਨ ਉਦੋਂ ਹੀ ਹੁੰਦਾ ਆ ਵੀ ਟੈਂਡਰ ਕੰਪਲੀਟ ਹੋ ਜਾਂਦਾ, ਟੈਂਡਰ ਲੱਗ ਜਾਂਦਾ, ਠੇਕੇਦਾਰ ਨੇ ਕੰਮ ਸ਼ੁਰੂ ਕਰਨਾ ਹੁੰਦਾ ਤੇ ਆਪਾਂ ਉਦਘਾਟਨ ਉਦੋਂ ਕਰਦੇ ਆ। ਲੇਕਿਨ ਉਹ ਟੈਂਡਰ ਲੱਗਣ ਤੋਂ ਬਾਅਦ, ਉਦਘਾਟਨ ਹੋਣ ਤੋਂ ਬਾਅਦ ਕੰਮ ਕਿਉਂ ਨਹੀਂ ਸ਼ੁਰੂ ਹੋਇਆ? ਇਹਦੇ ਬਾਰੇ ਸੋਮ ਪ੍ਰਕਾਸ਼ ਜੀ ਦੱਸ ਸਕਦੇ ਵੀ ਕੰਮ ਕਿਉਂ ਨਹੀਂ ਸ਼ੁਰੂ ਕਰਾਇਆ। ਇਹਦੇ ਪਿੱਛੇ ਕੀ ਕੋਈ ਰਾਜਸੀ ਦਬਾਅ ਸੀਗਾ ਜਾਂ ਕੋਈ ਰਾਜਨੀਤਿਕ ਸ਼ਰਾਰਤ ਸੀਗੀ?
ਨਹੀਂ, ਕੋਈ ਰੇਲਵੇ ਨੇ ਇਸ ਤਰ੍ਹਾਂ ਦਾ ਕੋਈ ਆਪਣਾ ਤਾਂ ਨਹੀਂ ਕਿਹਾ ਵੀ ਇੱਥੇ ਕਿਸੇ ਕਾਰਨ ਬਖਸ਼ ਨਹੀਂ ਬਣ ਸਕਦਾ? ਕੋਈ ਰੇਲਵੇ ਦੇ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ ਆ?
ਦੇਖੋ ਜੀ, ਸਾਡੇ ਤੋਂ ਗੋਬਿੰਦਪੁਰ ਤੋਂ ਸ਼ਮਸ਼ਾਨ ਘਾਟ ਜਾਣ ਨੂੰ ਇੱਕੋ ਰਸਤਾ ਸੀਗਾ ਵੀ ਸਾਰੇ ਮਹੱਲੇ ਦੇ ਵਿੱਚ ਜਦੋਂ ਕੋਈ ਦੁਖਦਾਈ ਘਟਨਾ ਹੁੰਦੀ ਹੈ, ਕੋਈ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਅਸੀਂ ਉਹ ਸੰਸਕਾਰ ਕਰਨ ਲਈ ਗੁਰੂ ਤੇਗ ਬਹਾਦਰ ਨਗਰ ਟਿੱਬੀ ਜਾਂਦੇ ਆ। ਸਾਰਾ ਮਹੱਲਾ ਇਸ ਚੀਜ਼ ਨੂੰ ਮੰਨਦਾ ਆ ਵੀ ਇਹ ਅਨਲੀਗਲ ਰਸਤੇ ਆ, ਰੇਲਵੇ ਨੇ ਬੰਦ ਕਰਤੇ, ਲੇਕਿਨ ਜਿਹੜੇ ਲੀਗਲ ਰਸਤੇ ਇਹਨਾਂ ਨੇ ਉਦਘਾਟਨ ਕੀਤੇ ਸੀ ਉਹ ਕਿਉਂ ਨਹੀਂ ਸ਼ੁਰੂ ਹੋਏ? ਉਹਦੇ ਪਿੱਛੇ ਕੀ ਕਾਰਨ ਆ, ਮੈਨੂੰ ਨਹੀਂ ਸਮਝ ਆਉਂਦਾ ਵੀ ਇਹ ਜਿਹੜਾ ਪੰਕਜ ਚਾਵਲਾ ਜੀ ਕੱਲ ਜਿਹੜਾ ਨਾਟਕੀ ਰੂਪ 'ਚ ਜਿਹੜੀ ਵੀਡੀਓ ਦਿਖਾਈ ਆ, ਉਹ ਤਾਂ ਗੋਬਿੰਦਪੁਰੇ ਦੀ ਹੈ ਹੀ ਨਹੀਂ, ਉਹ ਤਾਂ ਨੰਗਲ ਦੀ ਹੈ ਜੀ।
ਨੰਗਲ ਖੇੜੇ ਦਾ ਜਿਹੜਾ ਅੰਡਰਪਾਸ ਬਣਨ ਜਾ ਰਿਹਾ, ਕੰਮ ਚੱਲ ਰਿਹਾ, ਉਹਦਾ ਫਾਇਦਾ ਜਿਹੜੇ ਤੁਸੀਂ ਆ ਮੁਹੱਲੇ ਗੋਬਿੰਦਪੁਰਾ ਸਮੇਤ ਦੱਸੇ, ਉਹਨਾਂ ਨੂੰ ਫਾਇਦਾ ਹੈਗਾ ਜਾਂ ਨਹੀਂ?
ਬਿਲਕੁਲ ਨਹੀਂ ਹੈਗਾ ਜੀ, ਕਿਉਂਕਿ ਵਿੱਚ ਨਹਿਰ ਆਉਂਦੀ ਹੈ ਜੀ। ਉਹ ਸਾਡੇ ਮਹੱਲੇ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਉਹ ਅੰਡਰਪਾਸ ਬਣ ਰਿਹਾ, ਜਿਹਦਾ ਫਾਇਦਾ ਸਾਨੂੰ ਬਿਲਕੁਲ ਨਹੀਂ ਹੈ, ਕਿਉਂਕਿ ਬਣਨਾ ਪਹਿਲਾਂ ਜ਼ਰੂਰੀ ਸਾਡਾ ਗੋਬਿੰਦਪੁਰੇ ਦਾ ਸੀਗਾ ਤੇ ਜਿਹੜਾ ਓਵਰਬ੍ਰਿਜ ਉਹ ਬਣਨਾ ਜ਼ਰੂਰੀ ਸੀਗਾ, ਕਿਉਂਕਿ ਹਜ਼ਾਰਾਂ ਦੀ ਤਾਦਾਦ ਵਿੱਚ ਲੋਕੀ ਰੋਜ਼ ਸ਼ਹਿਰ ਜਾਂਦੇ, ਸ਼ਹਿਰ ਤੋਂ ਕੰਮ ਕਰਨ ਜਾਂਦੇ, ਕੰਮ ਤੋਂ ਫਿਰ ਆਪਣੇ ਪਿੰਡਾਂ ਵਿੱਚ ਆਉਂਦੇ ਆ। ਉਹ ਉਹਨੂੰ ਛੱਡਦੇ ਹੋਏ ਇਹਨਾਂ ਨੇ ਉਹ ਸ਼ੁਰੂ ਕਰਾਤੇ। ਪੰਕਜ ਚਾਵਲਾ ਜੀ ਕਹਿੰਦੇ ਦੇਖੋ ਕੰਮ ਸ਼ੁਰੂ ਹੋ ਰਿਹਾ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੂੰਗਾ, ਮੌੜੀ ਦਾ ਸ਼ੁਰੂ ਹੋ ਗਿਆ, ਨੰਗਲ ਦਾ ਸ਼ੁਰੂ ਹੋ ਗਿਆ, ਫਿਰ ਗੋਬਿੰਦਪੁਰੇ ਦਾ ਕਿਉਂ ਨਹੀਂ ਸ਼ੁਰੂ ਹੋਇਆ?
ਤੁਹਾਡੀ ਮੇਨ ਜਿਹੜੀ ਪ੍ਰੋਬਲਮ ਇਹ ਆਈ ਆ ਵੀ ਗੋਬਿੰਦਪੁਰੇ ਨਾਲ ਸਾਨੂੰ ਮਤਲਬ ਆ, ਉਹਦੇ ਨਾਲ ਚਾਰ ਪੰਜ ਮੁਹੱਲੇ ਜੁੜੇ ਹੋਏ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਬਲਿਕ ਹੈ, ਵੀ ਜੇ ਬਾਕੀ ਵਾਲਿਆਂ ਨਾਲ ਤੁਹਾਨੂੰ ਕੋਈ ਮਤਲਬ ਨਹੀਂ, ਕੋਈ ਫਾਇਦਾ ਨਹੀਂ ਉਹਦੇ ਨਾਲ।
ਜੀ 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 ਨਹੀਂ ਨਹੀਂ, ਸਾਡੇ ਮਹੱਲੇ ਨੂੰ ਕੋਈ
ਜੇ ਉਹਨਾਂ ਨੂੰ ਫਾਇਦਾ ਤੇ ਉਹਨਾਂ ਦੇ ਉਸ ਇਲਾਕੇ ਵਾਲਿਆਂ ਨੂੰ ਫਾਇਦਾ।
ਇਲਾਕੇ ਨੂੰ ਫਾਇਦਾ ਹੈ ਜੀ।
ਤੇ ਹੁਣ ਤੁਹਾਡਾ ਅਗਲਾ ਮਤਲਬ ਸਟੈਪ ਕੀ ਹੈਗਾ? ਕਿਉਂਕਿ ਇਲੈਕਸ਼ਨ ਸਿਰ ਤੇ ਆ ਗਿਆ, ਚੋਣ ਜਾਬਤਾ ਲੱਗਾ ਆ, ਹੁਣ ਤਾਂ ਕੁਝ ਨਹੀਂ ਹੋ ਸਕਦਾ। ਹੁਣ ਤਾਂ ਜੇ ਕੈਂਸਲ ਆ ਤੇ ਉਹ ਕੈਂਸਲ ਹੋ ਚੁੱਕਾ।
ਬਿਲਕੁਲ ਜੀ।
ਹੁਣ ਕੀ ਇਸ ਸਬੰਧ ਦੇ ਵਿੱਚ ਤੁਸੀਂ ਮੁਹੱਲਾ ਵਾਸੀਆਂ ਨੂੰ ਨਾਲ ਲੈ ਕੇ ਗੱਲ ਕਰ ਚੁੱਕੇ ਆ ਕੇਂਦਰੀ ਰਾਜ ਮੰਤਰੀ ਨਾਲ ਜਾਂ ਹਲੇ ਕਰਨੀ ਆ?
ਦੇਖੋ ਜੀ, ਜਿਹੜੇ ਉਹਨਾਂ ਦੇ ਨੁਮਾਇੰਦੇ ਇੱਥੇ ਕੰਮ ਕਰਦੇ ਆ ਭਾਜਪਾ ਦੇ ਜਿਹੜੇ ਲੋਕਲ ਲੀਡਰ ਆ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਆਮ ਪਾਰਟੀ ਨੂੰ ਬਿਲੋਂਗ ਕਰਦਾ, ਮੈਂ ਕਿਹਾ ਸੀ ਵੀ ਦੇਖੋ ਜਦੋਂ ਮਹੱਲੇ ਦੀ ਸਮੱਸਿਆ ਆਉਂਦੀ ਆਪਾਂ ਉਦੋਂ ਆਪਾਂ ਪਾਰਟੀ ਨੂੰ ਨਹੀਂ ਰੱਖਣਾ, ਆਪਾਂ ਪਾਰਟੀ ਤੋਂ ਉੱਪਰ ਉੱਠ ਕੇ ਚੱਲਣਾ। ਅਸੀਂ ਸਾਰੇ ਮਹੱਲੇ ਨੇ ਇੱਕ ਡਿਸਾਈਡ ਕੀਤਾ ਵੀ ਪੰਜ ਦਸ ਪੰਦਰਾਂ ਬੰਦੇ ਦੀ ਟੀਮ ਜਾਊਗੀ, ਰਵੀ ਐਮਸੀ ਮੋਹਰੇ ਹੋ ਕੇ ਸੋਮ ਪ੍ਰਕਾਸ਼ ਜੀ ਕੋਲ ਜਾਊਗਾ। ਲੇਕਿਨ ਜਿਹੜੇ ਲੋਕਲ ਲੀਡਰ ਸ਼ਾਇਦ ਉਹ ਚਾਹੁੰਦੇ ਨਹੀਂ ਸੀਗੇ ਵੀ ਰਵੀ ਐਮਸੀ ਸੋਮ ਪ੍ਰਕਾਸ਼ ਜੀ ਕੋਲ ਜਾਵੇ, ਉਹ ਸਾਨੂੰ ਨਾ ਤਾਂ ਲੈ ਕੇ ਗਏ ਆ ਤੇ ਉਹਨਾਂ ਨੇ
ਲੋਕਲ ਲੀਡਰ ਮਤਲਬ ਆਪ ਵਾਲਿਆਂ ਦੇ ਜਾਂ ਬੀਜੇਪੀ ਵਾਲਿਆਂ ਦੇ?
ਬੀਜੇਪੀ ਭਾਜਪਾ ਦੇ ਜਿਹੜੇ ਲੋਕਲ ਲੀਡਰ ਸਾਡੇ ਗੋਬਿੰਦਪੁਰੇ ਦੇ ਹੈਗੇ ਆ, ਉਹਨਾਂ ਨੇ ਇਸ ਚੀਜ਼ ਨੂੰ ਮਤਲਬ ਝੁਠਲਾਤਾ ਵੀ ਜਿਹਨੂੰ ਲੋੜ ਆ ਉਹ ਚੱਲ ਜਾਵੇ, ਮੈਂ ਨਹੀਂ ਜਾ ਸਕਦਾ ਕਿਉਂਕਿ ਮੇਰੀ ਇਲੈਕਸ਼ਨ ਨਹੀਂ ਹੈਗੀ, ਜਦੋਂ ਮੇਰੀ ਇਲੈਕਸ਼ਨ ਹੋਊਗੀ ਫੇਰ ਦੇਖਾਂਗੇ।
ਹੁਣ ਰਵੀ ਜੀ, ਅਗਲਾ ਸਟੈਪ ਕੀ ਹੈਗਾ?
ਅਗਲਾ ਸਟੈਪ ਤਾਂ ਦੇਖੋ ਜੀ ਇਹੀ ਹੈ ਜੀ, ਹੁਣ ਅਸੀਂ ਜਿਸ ਸਮਾਜ ਨੇ, ਜਿਸ ਗਰੀਬ ਬਸਤੀਆਂ ਨੇ ਮਾਨਨੀय ਸੋਮ ਪ੍ਰਕਾਸ਼ ਜੀ ਨੂੰ ਵੋਟਾਂ ਪਾ ਕੇ ਕੇਂਦਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਉਹ ਬਣੇ ਸੀਗੇ, ਹੁਣ ਤੁਸੀਂ ਦੇਖ ਲਓ ਵੀ ਹੁਸ਼ਿਆਰਪੁਰ ਦੀ ਮਿਲ ਬੰਦ ਹੋ ਚੁੱਕੀ ਹੈ, ਜੇਸੀਟੀ ਫਗਵਾੜੇ ਦੀ ਵੀ ਮਿਲ ਬੰਦ ਹੋ ਚੁੱਕੀ, ਸਾਰੀ ਜਿਹੜੇ ਉੱਥੇ ਰੋਜ਼ਗਾਰ ਜਿਹੜੇ ਗਰੀਬ ਤਬਕਾ ਉੱਥੇ ਦਿਹਾੜੀ ਕਰਦਾ ਸੀ, ਰੋਜ਼ਗਾਰ ਕਰਦਾ ਸੀਗਾ, ਉਹਨਾਂ ਨੂੰ ਕੱਢ ਦਿੱਤਾ ਗਿਆ, ਉਹਨਾਂ ਨੂੰ ਨਾ ਤਾਂ ਤਨਖਾਹਾਂ ਦਿੱਤੀਆਂ ਗਈਆਂ, ਨਾ ਉਹਨਾਂ ਦੇ ਕੋਈ ਪ੍ਰੋਵੀਡੈਂਟ ਫੰਡ ਦਿੱਤੇ ਗਏ ਆ, ਤੇ ਉਹਨਾਂ ਦੇ ਵਿੱਚ ਵੀ ਤਾਂ ਰੋਸ ਹੈਗਾ। ਕੇਂਦਰੀ ਰਾਜ ਮੰਤਰੀ ਕੋਲ ਜਿਹੜਾ ਅਹੁਦਾ ਸੀਗਾ ਉਹ ਇੰਡਸਟਰੀ ਡਿਪਾਰਟਮੈਂਟ ਦਾ ਸੀਗਾ, ਇੰਡਸਟਰੀ ਡਿਪਾਰਟਮੈਂਟ ਦਾ ਵਿਭਾਗ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਮਜ਼ਦੂਰਾਂ ਦੀ ਬਾਂਹ ਨਹੀਂ ਫੜੀ। ਰੋਸ ਕਿੱਥੇ ਕਿੱਥੇ ਨਾ ਕਰੀਏ।
ਮੁਹੱਲਾ ਗੋਬਿੰਦਪੁਰਾ ਦੇ ਵਿੱਚ ਕਦੀ ਕੇਂਦਰੀ ਰਾਜ ਮੰਤਰੀ ਆਏ ਨੇ? ਕਿੰਨੀ ਵਾਰੀ ਆ ਚੁੱਕੇ ਇੱਥੇ?
ਕੇਂਦਰੀ ਰਾਜ ਮੰਤਰੀ ਉਦੋਂ ਹੀ ਆਉਂਦੇ ਆ ਜਦੋਂ ਉਹਨਾਂ ਨੇ ਝੂਠੇ ਉਦਘਾਟਨ ਕਰਨੇ ਹੁੰਦੇ ਆ, ਉੱਦਾਂ ਉਹਨਾਂ ਨੇ ਕਦੇ ਗੋਬਿੰਦਪੁਰ ਦੇ ਵਿੱਚ ਨਹੀਂ ਆਉਣਾ ਤੇ ਨਾ ਤਾਂ ਉਹਨਾਂ ਨੇ ਕੋਈ ਉਦਘਾਟਨ ਕਰਕੇ ਨਾ ਉਹਨਾਂ ਨੂੰ ਕੋਈ ਸਿਰੇ ਚੜ੍ਹਿਆ। ਤੁਹਾਡੇ ਸਾਹਮਣੇ ਹੀ ਹੈ ਸਾਰੀ ਗੱਲਾਂ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਚਾਰ ਸੌ ਉੱਨੀ ਬਟਾ ਵੀਹ ਦਾ ਪੋਲ ਨੰਬਰ ਦਿਖਾਣਾ। ਆਹ ਕਾਗਜ਼ ਸਰਕਾਰੀ ਕਾਗਜ਼ ਦੇ ਵਿੱਚ ਇਹੀ ਮੈਂਸ਼ਨ ਆ ਕਿ ਇੱਥੇ ਅੰਡਰਪਾਸ ਬਣਨਾ ਜੀ, ਤੇ ਉੱਥੇ ਹੁਣ ਦੇਖੋ ਜਾ ਕੇ ਕਿੱਥੇ ਸ਼ੁਰੂ ਹੋਇਆ। ਇਹ ਪੰਕਜ ਚਾਵਲਾ ਜੀ ਮੈਨੂੰ ਨਹੀਂ ਸਮਝ ਆ ਰਹੀ ਵੀ ਇਹ ਇਸ ਤਰ੍ਹਾਂ ਦੀ, ਜਦੋਂ ਮੈਂ ਸੋਮ ਪ੍ਰਕਾਸ਼ ਜੀ ਨਾਲ ਸੀਗਾ ਉਦੋਂ ਤਾਂ ਮੇਰੀ ਬਾਂਹ ਫੜਦੇ ਸੀਗੇ।
ਇੱਕ ਉਹਨਾਂ ਨੇ ਵਿੱਚ ਗੱਲ ਕੀਤੀ ਵੀ ਕਾਂਗਰਸ ਛੱਡ ਕੇ ਬੀਜੇਪੀ, ਬੀਜੇਪੀ ਛੱਡ ਕੇ ਆਪ ਪਾਰਟੀ, ਕਿਤੇ ਨਾ ਕਿਤੇ ਤੁਹਾਨੂੰ ਲੱਗ ਰਿਹਾ ਵੀ ਇਹ ਜਿਹੜਾ ਅੰਡਰਪਾਸ ਹੈ ਇਹ ਪਾਰਟੀ ਛੱਡਣ ਦਾ ਕਾਰਨ ਹੋ ਸਕਦਾ ਵਾ ਵੀ ਇਹ ਅੰਡਰਪਾਸ ਨਾ ਬਣਾਈਏ ਇੱਥੇ ਆਪਾਂ?
ਦੇਖੋ ਜੀ, ਜਦੋਂ ਸੋਮ ਪ੍ਰਕਾਸ਼ ਜੀ ਲੋਕਲ ਵਿਧਾਇਕ ਸੀਗੇ, ਪਾਰਲੀਮੈਂਟਰੀ ਸੈਕਟਰੀ ਸੀ ਪੰਜਾਬ ਸਰਕਾਰ ਦੇ, ਉਦੋਂ ਅਸੀਂ ਉਹਨਾਂ ਦੀ ਕੰਮ ਦੇ ਪ੍ਰਤੀ ਅਸੀਂ ਗਏ, ਉਹਨਾਂ ਨੇ ਮੈਨੂੰ ਸ਼ਾਮਲ ਕੀਤਾ ਤੇ ਅਸੀਂ ਮਹੱਲੇ ਦੇ ਕੰਮ ਕਰਾਏ ਤੇ ਕੰਮ ਕਰਾ ਕੇ ਅਸੀਂ ਉਹਨਾਂ ਨੂੰ ਹਜ਼ਾਰ ਵੋਟ ਤੋਂ ਗੋਬਿੰਦਪੁਰੇ ਤੋਂ ਜਿਤਾਇਆ। ਲੇਕਿਨ ਜਦੋਂ ਸਾਡੀ ਸੰਵਿਧਾਨ ਨਾਲ ਛੇੜਛਾੜ ਹੋਈ ਆ, ਜਦੋਂ ਸਾਡੇ ਮੰਦਿਰ ਤੁਗਲਕਾਬਾਦ ਤੋੜਿਆ ਗਿਆ ਰਵਿਦਾਸ ਮਹਾਰਾਜ ਜੀ ਦਾ, ਉਦੋਂ ਸਾਡੇ, ਦੇਖੋ ਮੈਂ ਸਮਾਜ ਦਾ ਹਿੱਸਾ ਹਾਂ, ਮੈਂ ਸਮਾਜ ਤੋਂ ਅਲੱਗ ਹੋ ਕੇ ਨਹੀਂ ਚੱਲ ਸਕਦਾ। ਮੈਂ ਆਪਣੇ ਸਮਾਜ ਦੀ ਗੱਲ ਮੰਨੀ, ਮੈਂ ਆਪਣੇ ਮਹੱਲੇ ਦੀ ਗੱਲ ਮੰਨੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਪੰਕਜ ਚਾਵਲਾ ਜੀ ਕਹਿੰਦੇ ਵੀ ਮੈਨੂੰ ਤਾਂ ਪਤਾ ਨਹੀਂ ਵੀ ਰਵੀ ਜੀ ਕਿਸ ਪਾਰਟੀ ਦੇ ਵਿੱਚ ਆ, ਮੈਨੂੰ ਲੇਕਿਨ ਇਸ ਚੀਜ਼ ਦੀ ਖੁਸ਼ੀ ਵੀ ਮੇਰਾ ਮਹੱਲਾ, ਮੇਰਾ ਸਮਾਜ ਮੇਰੇ ਨਾਲ ਆ। ਤੇ
ਰਵੀ ਜੀ, ਇੱਕ ਆਖਰੀ ਸਵਾਲ ਹੈ, ਇਹ ਜਿਹੜਾ ਐਪੀਸੋਡ ਤੁਸੀਂ ਸਾਰਾ ਸੁਣਾਇਆ ਵੀ ਅੰਡਰਪਾਸ ਗੋਬਿੰਦਪੁਰੇ ਨਾਲ ਵਿਤਕਰਾ ਹੋ ਗਿਆ, ਨਹੀਂ ਬਣਿਆ, ਇਹਦਾ ਕੀ ਕਾਰਨ ਹੈ, ਉਹ ਸਰਵੇਖਣ ਉਹਦਾ ਸਾਰਾ ਹੋ ਜਾਏਗਾ। ਜਿਹੜੀਆਂ ਇੱਕ ਜੂਨ ਨੂੰ ਹੁਣ ਵੋਟਾਂ ਪੈਣ ਜਾ ਰਹੀਆਂ, ਉਹਦਾ ਅਸਰ ਬੀਜੇਪੀ ਨੂੰ ਗੋਬਿੰਦਪੁਰੇ ਤੋਂ ਵੇਖਣ ਨੂੰ ਮਿਲੇਗਾ ਜਾਂ ਲੋਕਾਂ ਦੇ ਮਨ 'ਚ ਹੱਲੇ ਵੀ ਬੀਜੇਪੀ ਨਾਲ ਕਿਤੇ ਨਾ ਕਿਤੇ ਪਿਆਰ ਹੈਗਾ, ਜਾਂ ਤੁਹਾਨੂੰ ਲੱਗਦਾ ਵੀ ਇਹਦਾ ਗੁੱਸੇ ਗੁੱਸੇ ਨੂੰ ਭੁਗਤਣਾ ਪੈਣਾ ਉਹਨਾਂ ਨੂੰ, ਕੀ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਇਹ ਜਿੱਦਾਂ ਦਾ ਬੀਜਣਾ ਉੱਦਾਂ ਦਾ ਆਪਾਂ ਵੱਢਣਾ। ਜੇ ਰਵੀ ਐਮਸੀ ਨੇ ਕੁਝ ਬੀਜਿਆ ਤਾਂ ਰਵੀ ਐਮਸੀ ਨੇ ਵੱਢਣਾ, ਜੇ ਸੋਮ ਪ੍ਰਕਾਸ਼ ਨੇ ਜੇ ਕੁਝ ਬੀਜਿਆ ਤਾਂ ਉਹ ਵੱਢਣਾ। ਉਹਦਾ ਫਲ ਤੁਹਾਨੂੰ ਚਾਰ ਤਰੀਕ ਨੂੰ ਜਿਹੜਾ ਰਿਜ਼ਲਟ ਆਣਾ, ਉਹਦੇ ਵਿੱਚ ਮਿਲ ਜਾਊਗਾ ਜੀ।
ਠੀਕ ਹੈ।